ਉਹ ਜ਼ਿੰਦਗੀ ਛੱਡ ਕੇ ਦੁਬਾਰਾ ਇਸ ਜ਼ਿੰਦਗੀ 'ਚ ਆਏ ਹੋ, ਕਿੱਦਾਂ ਦਾ ਲੱਗ ਰਿਹਾ?
ਹਾਂ, ਮੈਂ ਉਹ ਕਾਫੀ ਇੰਟਰਵਿਊ ਆਈਆਂ ਵੀ ਉਹ ਪੀਸ ਆਫ ਮਾਈਂਡ, ਉਹ ਬੜੀ ਚੰਗੀ ਜ਼ਿੰਦਗੀ, ਉਹਦੇ ਨਾਲ ਦੀ ਤਾਂ ਰੀਸ ਕੋਈ ਨਹੀਂ। ਪਰ ਹੁਣ ਫੇਰ ਦੁਬਾਰਾ ਆਪਣੀ ਗਲਤੀ ਜਾਂ ਕਿਸੇ ਦੀ ਗਲਤੀ ਨਾਲ ਉਸੇ ਚਕਾਚੌਂਧ 'ਚ ਆ ਫਸ ਗਏ, ਤੇ ਉਹ ਤਾਂ ਬਹੁਤ ਵਧੀਆ ਕਹਾਣੀ। ਤੇ ਉਹ ਜਿਹੜੇ 5-7 ਸਾਲ ਗੁਜ਼ਾਰੇ, ਉਹਦਾ ਜਿੰਦਾਬਾਦ ਸੀ।
ਉਹਦੇ ਵਰਗੀ ਜ਼ਿੰਦਗੀ ਨਹੀਂ
ਹੋ ਹੀ ਨਹੀਂ ਸਕਦੀ, ਹੋ ਹੀ ਨਹੀਂ ਸਕਦੀ।
ਫਿਰ ਛੱਡੀ ਕਿਉਂ?
ਬਸ ਮੈਂ ਤਾਂ ਕਿਹਾ ਵੀ ਇਹ ਨਹੀਂ ਮੈਂ ਕਿਸੇ ਨੂੰ ਦੋਸ਼ ਦਿੰਦਾ ਵੀ ਕਈ ਵਾਰੀ ਆਪਾਂ ਕਿਹੜੇ ਰੱਬ ਆ, ਗਲਤੀ ਹੋ ਗਈ ਜਾਂ ਮੇਰੇ ਤੋਂ ਹੋ ਗਈ ਜਾਂ ਕਰਵਾਤੀ ਹੈ ਨਾ, ਆਪਾਂ ਤਾਂ ਇੱਥੇ ਗੱਲ ਸਮੇਟਦੇ ਹਾਂ ਹੁਣ।
ਜੇ ਜ਼ਿੰਦਗੀ ਇੰਨੀ ਉਹ ਪਸੰਦ। ਗਲਤੀ ਸਹੀ ਵੀ ਹੋ ਸਕਦੀ ਸੀ।
ਹਾਂਜੀ, ਹੋ ਸਕਦੀ ਸੀ, ਹਾਂਜੀ, ਪਰ ਕੋਈ ਆਇਆ ਹੀ ਨਹੀਂ ਸਮਝਾਉਣ ਵਾਲਾ। ਹੁਣ ਮੈਂ ਤਾਂ ਇਹ ਕਿਹਾ ਵੀ ਮੈਂ ਕਿਹੜਾ ਕੋਈ ਬੁੱਧੀਜੀਵ ਆ ਜਾਂ ਆਪਾਂ ਨੂੰ ਬਹੁਤ ਨੌਲੇਜ ਆ, ਜਿੰਨੀ ਕੁ ਤੁੱਛ ਬੁੱਧੀ ਹੈਗੀ ਆ ਉਹਦੇ ਅਕੋਰਡਿੰਗ ਕੋਈ ਆਲੇ ਦੁਆਲੇ ਕੋਈ ਉਦੋਂ ਸੱਜਣ ਮਿੱਤਰ, ਕੋਈ ਸੀਨੀਅਰ ਜੂਨੀਅਰ ਕੋਈ ਆ ਜਾਂਦਾ ਸ਼ਾਇਦ ਕਿਤੇ। ਕਹਿੰਦੇ ਨੇ ਸਿਆਣੇ, ਕਹਿੰਦੇ ਵੀ ਜਦੋਂ ਬੰਦਾ ਮਰਨ ਜਾਂਦਾ, ਸੁਸਾਈਡ ਕਰਨ ਜਾਂਦਾ, ਉਹਨੂੰ ਕੋਈ ਬਾਜ ਮਾਰ ਲਵੇ ਤਾਂ ਜਾਨ ਬਚ ਜਾਂਦੀ ਆ। ਤੇ ਕੋਈ ਆਇਆ ਹੀ ਨਹੀਂ ਸਾਹਮਣੇ, ਉਹ ਧੂਲ ਦੇਣ ਵਾਲੇ ਆਏ ਜਿੰਨੇ ਚੱਕ ਲੋ ਚੱਕ ਲੋ ਹੀ ਹੋ ਗਈ, ਪਤਾ ਹੀ ਨਹੀਂ ਲੱਗਾ ਉਸ ਡਰਾਮੇ ਦੇ ਵਿੱਚ।
ਹੂੰ ਹੂੰ ਜੇ KS ਨਹੀਂ ਨਹੀਂ, ਜੇ KS makhan ਨੂੰ ਉਸ ਟਾਈਮ ਕੋਈ ਆਵਾਜ਼ ਮਾਰ ਲੈਂਦਾ ਤੇ KS makhan ਅੱਜ ਗੁਰਸਿੱਖ ਹੁੰਦਾ।
ਹਾਂਜੀ, ਮੈਂ ਤਾਂ ਹਾਂਜੀ ਮੈਂ ਕਿਹਾ 100% ਨਹੀਂ 200%। ਜਿਨ੍ਹਾਂ ਕੋਲ ਮੈਂ ਅਰਜ਼ੋਈ ਕੀਤੀ ਵੀ ਚਲੋ ਮੈਂ ਇਸ ਲੈਵਲ ਨਾਲ ਨਹੀਂ ਕੀਤੀ ਸੀ ਵੀ ਮੈਨੂੰ ਸਮਝਾਓ, ਮੈਂ ਕਿਹਾ ਯਾਰ ਇਹਦੇ ਬਾਰੇ ਕੁਝ ਹੋਣਾ ਚਾਹੀਦਾ ਵੀ ਵਿਦਆਊਟ ਰੀਜਨ ਕਿਸੇ ਨੂੰ ਤੁਸੀਂ ਚੱਕ ਦੇਣਾ, ਅਬਿਊਜ਼ ਕਰ ਦੇਣਾ, ਹੈ ਨਾ।
ਹੂੰ
ਤੇ ਉਹਦੇ ਵਿੱਚ ਕੋਈ ਗੱਲ ਸੁਣਨ ਵਾਲਾ ਹੈ ਨਹੀਂ। ਮੈਂ ਤੁਹਾਨੂੰ ਕੁਐਸਚਨ ਕਰਨਾ, ਦੱਸੋ ਕੋਈ ਆਇਆ ਬੰਦਾ, ਜਿਹੜਾ ਕੋਈ ਆਇਆ ਹੋਵੇ ਉਹ ਦੱਸ ਦੇਵੇ ਵੀ ਅਸੀਂ ਸਮਝਾਇਆ ਇਹਨੂੰ। ਚਲੋ ਮੈਂ ਵੀ ਕੋਈ ਬੁੱਧੂ ਨਹੀਂ, ਮੈਂ ਕੋਈ ਦੁੱਧ ਚੁੰਘਦਾ ਬੱਚਾ ਨਹੀਂ ਸੀ ਉਦੋਂ, ਮੈਂ ਉਹ ਤਾਂ ਗੱਲ ਪਹਿਲਾਂ ਹੀ ਨਿਬੇੜ ਦਿੱਤੀ, ਪਰ ਕੋਈ ਸਮਝਾਉਣ ਵਾਲਾ ਵੀ ਨਹੀਂ ਆਇਆ।
ਹੂੰ ਹੂੰ ਪਰ ਤੁਹਾਨੂੰ ਇਹ ਨਹੀਂ ਲੱਗਿਆ, ਤੁਸੀਂ ਇੰਨੇ ਵੱਡੇ ਸਟਾਰ ਸੀਗੇ, ਤੁਸੀਂ ਹੁਣ ਵੀ ਹੋ ਚਲੋ, ਪਰ ਤੁਹਾਡਾ ਜੇ ਤੁਸੀਂ ਉਸ ਟਾਈਮ ਆਪਣੀ ਲਾਈਨ ਥੋੜੀ ਜਿਹੀ ਸਾਈਡ ਲਾਈਨ ਕੀਤੀ, ਪਰ KS makhan ਦਾ ਨਾਂ ਤਾਂ KS makhan ਹੀ ਸੀ ਨਾ।
ਹਾਂਜੀ,
KS makhan ਉਸ ਹਿਸਾਬ ਨਾਲ ਹੀ ਸਿਖਰਾਂ ਤੇ ਸੀ।
ਨਹੀਂ ਮੈਂ ਤਾਂ ਤੁਹਾਨੂੰ ਬ੍ਰਦਰ ਗੱਲ ਹੀ ਨਿਬੇੜ ਦਿੱਤੀ ਵੀ ਉਹਦੇ ਨਾਲ ਦੀ ਰੀਸ ਹੀ ਕੋਈ ਨਹੀਂ।
ਹੂੰ
ਮੈਂ ਮਸੀਂ ਤਾਂ ਇੱਧਰ ਨੂੰ ਮੁੜਿਆ ਸੀ, ਬੜੀ ਕਿਤੇ ਇੰਨੀ ਗਲੈਮਰ ਦੇ ਵਿੱਚੋਂ ਇੰਨੀ ਜਗ੍ਹਾ ਚੋਂ ਚੋਂ ਮੁੜਨਾ ਕਿਤੇ ਸੌਖਾ, ਹਨਾ।
ਹੂੰ
ਤੇ ਉਹ ਜੇ ਮੁੜੇ ਮੁੜੇ ਰਹਿਣ ਨਹੀਂ ਦਿੱਤਾ ਜਾਂ ਮੇਰੇ ਤੋਂ ਨਹੀਂ, ਮੈਂ ਤਾਂ ਉਹ 'ਤੇ ਗੱਲ ਨਿਬੇੜਤੀ ਵੀ ਮੈਂ ਇੱਕ ਦਵਿੰਦਰ ਬੈਨੀਪਾਲ ਆ ਕੈਨੇਡਾ 'ਚ, ਉਹਨਾਂ ਕਿਤੇ ਕੀਤੀ ਸੀ ਗੱਲ, ਮੈਨੂੰ ਯਾਦ ਆ ਗਈ ਵੀ ਸਿੱਖੀ ਖੰਡਿਓ ਤਿੱਖੀ ਹੈ ਨਾ, ਇਹ ਬਹੁਤ ਔਖੀ ਕਹਾਣੀ ਹੈ, ਇਹ ਮਾਰਗ ਤੇ ਚੱਲਣਾ ਬਹੁਤ ਔਖਾ ਹੈ, ਐਵੇਂ ਗਪੌੜ ਛੱਡ ਕੇ ਨਹੀਂ ਤੁਸੀਂ ਤੁਰ ਸਕਦੇ, ਜਨਤਾ ਨੂੰ ਪਤਾ ਹੀ ਹੁੰਦਾ ਸਾਰਾ, ਹਨਾ।
ਹੂੰ ਹੂੰ ਬਹੁਤ ਔਖਾ। ਹੂੰ ਹੂੰ
ਮੈਂ ਇੱਕ ਗੀਤ ਵੀ ਗਾਇਆ ਸੀ, ਭਾਵੇਂ ਸ਼ੀਸ਼ ਮਹਿਲ ਛੱਤ ਲੈ, ਭਾਵੇਂ ਘਰ 'ਚ ਬਣਾ ਲੈ ਮੰਦਰ, ਦੁਨੀਆ ਨੂੰ ਪਤਾ ਹੁੰਦਾ ਬੰਦਾ ਚੰਗਾ ਹੈ ਜਾਂ ਲੰਡਰ। ਇਹ ਸਿੱਧੀਆਂ ਹੀ ਗੱਲਾਂ ਹਨ ਤੇ ਇਹ 'ਚ ਤੁਸੀਂ ਓਹਲਾ ਨਹੀਂ ਰੱਖ ਸਕਦੇ। ਤੇ ਬਾਕੀ ਆਪਾਂ ਤਾਂ ਕੋਈ ਇੱਦਾਂ ਦਾ ਗੁਨਾਹ ਕੀਤਾ ਨਹੀਂ, ਆਪਾਂ ਤਾਂ ਮਹਾਰਾਜ ਮੂਹਰੇ ਸੀਸ ਝੁਕਾਤਾ ਵੀ ਆਹ ਚੀਜ਼ ਨਹੀਂ ਐਕਸੈਪਟ ਹੋਣੀ, ਜਦੋਂ ਹੋਇਆ ਤੂੰ ਹੀ ਬੁੱਧੀ ਬਖਸ਼ਣੀ, ਤੈਂ ਹੀ ਅੰਨ ਬੁੱਧੀ ਬਖਸ਼ਣੀ, ਜੋ ਤੇ ਕਰੇ ਕਰਾਵੇਂ ਆਪੇ ਆਪਣਾ ਆਪ।
ਇਹ ਤੁਸੀਂ ਕੀ ਸੋਚਦੇ ਹੋ, ਕਮੈਂਟਾਂ ਦਾ ਨੈਗੇਟਿਵ ਇਫੈਕਟ ਹੋਇਆ ਕੀ ਹੈ?
ਹਾਂ, ਮੇਰੇ ਤੋਂ ਪੜ੍ਹ ਹੋ ਗਿਆ, ਉਹ ਬਹੁਤ ਵੱਡਾ ਗੁਨਾਹ ਹੋ ਗਿਆ। ਉਹ ਨਾ ਕਿਤੇ ਪੜ੍ਹ ਹੁੰਦੇ ਤਾਂ ਫਿਰ ਉਹ ਉਧਰ ਨੂੰ ਚੱਲ ਗਈ ਸੂਈ।
ਪਰ ਇਹ ਗੱਲ ਆ ਨਾ, ਹੁਣ ਆਹ ਵੀਡੀਓ ਵੀ ਚੱਲ ਰਹੀ ਹੈਗੀ, ਇਹਦੇ ਤੇ ਵੀ ਨੈਗੇਟਿਵ ਕਮੈਂਟ ਆਣਗੇ, ਲੋਕ ਮੈਨੂੰ ਵੀ ਟਾਰਗੇਟ ਕਰਨਗੇ, ਲੋਕ ਤੁਹਾਨੂੰ ਵੀ ਕਰਨਗੇ।
ਆਈ ਜਾਣ, ਹੁਣ ਪੜ੍ਹਨੇ ਹੀ ਨਹੀਂ।
ਸਾਡੀ ਵੀ ਬੜੀ ਵੀਡੀਓਜ਼ ਹੁੰਦੀਆਂ, ਸਾਨੂੰ ਲੋਕ ਟਾਰਗੇਟ ਕਰਦੇ ਨੇ ਤੇ ਅਸੀਂ ਕਈ ਵਾਰੀ ਕਮੈਂਟ ਦੇਖ ਕੇ ਇਗਨੋਰ ਮਾਰ ਦਈਦਾ।
ਹਾਂਜੀ, ਉਹ ਬੱਚਾ ਨਹੀਂ ਇਗਨੋਰ ਬਚ ਜਾਂਦਾ ਹਨਾ, ਉਹੀ ਤਾਂ ਗੱਲ ਹੈ ਹਨਾ। ਉਹ ਤਾਂ ਆਪਾਂ ਗੱਲ ਹੀ ਉੱਥੇ ਆ ਕੇ ਮੁੱਕਦੀ ਵੀ ਜੇ ਕਿਸੇ ਨੇ ਵਿਆਹੀ ਨਹੀਂ, ਜੇ ਉਦਣ ਉਹ ਕਮੈਂਟ ਨਾ ਪੜ੍ਹਦੇ ਸੀਗੇ ਵਿਦਆਊਟ ਰੀਜਨ ਨਾ ਪੜ੍ਹਦੇ ਤਾਂ ਫਿਰ ਜਿੰਦਾਬਾਦ ਸੀ, ਕੰਮ ਤੁਰੇ ਸੀ ਜਿੱਧਰ ਮਾਲਕ ਨੇ ਲਾਇਆ ਸੀ।
ਪਰ ਸਿੱਖੀ ਤੋਂ ਵੱਡੇ ਕਮੈਂਟ ਥੋੜ੍ਹੀ ਨਾ ਹੋ ਗਏ।
ਪਰ ਤੁਸੀਂ ਗੱਲ ਨਹੀਂ ਸਮਝੇ ਦਿਮਾਗ 'ਚ ਫਿਰ ਆਪਾਂ ਕਿਹੜੇ, ਮੈਂ ਤਾਂ ਤੁਹਾਨੂੰ ਕਿਹਾ ਆਪਾਂ ਕਿਹੜੇ ਰੱਬ ਆ ਜਾਂ ਆਪਾਂ ਬਹੁਤ ਵੀ ਉਹ ਸੀਗੇ ਵੀ ਸੰਪੂਰਨ ਸਿੱਖ ਵੀ ਇੱਕ ਚੇਂਜ ਕੀਤਾ ਸੀ ਹਲੇ।
ਤੁਸੀਂ 5 ਸਾਲ ਰਹੇ ਹੋ ਇਸ ਲਾਈਨ ਦੇ ਵਿੱਚ, ਸ਼ਾਇਦ ਤੁਸੀਂ ਮੇਰੇ ਤੋਂ ਜ਼ਿਆਦਾ ਪੜ੍ਹ ਲਿਆ ਹੋਵੇ ਸਿੱਖੀ ਬਾਰੇ।
ਹਾਂਜੀ ਹਾਂਜੀ ਹਾਂਜੀ,
ਮੈਂ ਤੁਹਾਨੂੰ ਇੱਕ ਵੈਸੇ ਜੇ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਵੀ ਕਥਾਵਾਂ ਸੁਣਦੇ ਹਾਂ ਤਾਂ ਵਿਰੋਧ ਤਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਵੀ ਹੋਇਆ ਸੀ।
ਮੈਂ ਕਿਹਾ ਜੀ ਵਿਰੋਧ ਸਾਰਿਆਂ ਦਾ ਹੋਇਆ ਤੇ ਅਸੀਂ ਤਾਂ ਕਹਿਣ ਦਾ ਮਤਲਬ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਗਏ ਵੀ ਹੋ ਹੀ ਨਹੀਂ ਸਕਦਾ, ਪਰ ਉਹ ਗੱਲ ਦਿਮਾਗ 'ਚ ਨਹੀਂ ਪਈ, ਕਹਾਣੀ ਬਾਹਰ ਚਲ ਗਈ ਨਾ।
ਕੀ ਪਤਾ ਗੁਰੂ ਸਾਹਿਬ ਤੁਹਾਡਾ ਟੈਸਟ ਹੀ ਲੈਂਦੇ ਹੋਣ।
ਹਾਂ, ਟੈਸਟ ਹੀ ਲੈਂਦੇ ਹੁਣ ਪਤਾ ਨਹੀਂ ਹੁਣ ਕੀ ਹੋਇਆ, ਪਤਾ ਨਹੀਂ ਲੱਗਾ।
ਮੈਂ ਗੱਲ ਕਰਨੀ ਨਹੀਂ ਸੀ ਵੀ ਚਲੋ ਥੋੜ੍ਹੀ ਜਿਹੀ ਉਹ ਗੱਲ ਵੈਸੇ ਵੀ ਬੰਦਾ ਕਹਿੰਦਾ ਵੀ ਚਲੋ ਨਿਊ ਗੱਲ ਕਰੀਏ ਵੀ ਥੋੜ੍ਹੀ ਜਿਹੀ ਉਹ ਹੋ ਗਈ ਆ ਵੀ ਥੋੜ੍ਹੀ ਜਿਹੀ ਚਲੋ।
ਨਹੀਂ ਕਰੋ ਤੁਸੀਂ, ਆਪਾਂ ਕਿਹੜਾ ਉਹ ਕਿਹੜੀ ਓਹਲੀ ਹੈ ਕੋਈ ਗੱਲ। ਹਾਂ ਹਾਂਜੀ
ਬਟ ਇਹ ਗੱਲ ਆ ਵੀ ਮੈਂ ਤੁਹਾਨੂੰ, ਕਿਉਂਕਿ ਮੈਂ ਜਦੋਂ ਤੁਹਾਨੂੰ ਦੇਖਿਆ ਸੀ, ਤੁਸੀਂ ਜਦੋਂ ਗੁਰਸਿੱਖ ਬਣੇ ਸੀਗੇ ਤਾਂ ਮਨ ਨੂੰ ਇੱਕ ਖੁਸ਼ੀ ਵੀ ਬੜੀ ਹੋਈ ਸੀ, ਤੇ ਜਦੋਂ ਛੱਡਿਆ ਤੇ ਮਨ ਨੂੰ ਦੁੱਖ ਵੀ ਬੜਾ ਆਇਆ ਸੀ।
ਜੀ ਜੀ ਹਾਂਜੀ ਹਾਂਜੀ।
ਸੱਚੀ ਕਹਿ ਰਿਹਾ ਵੀ ਮੇਰੀ ਜੋ
ਆ ਨਹੀਂ ਨਹੀਂ ਹੋਣਾ ਬਹੁਤ, ਤੁਹਾਨੂੰ ਨਹੀਂ ਬਹੁਤ, ਮੈਨੂੰ ਆਪ ਬਹੁਤ ਔਖਾ, ਤੁਹਾਨੂੰ ਤਾਂ ਹੋਣਾ ਹੀ ਹੋਣਾ, ਸੰਗੀਆਂ ਸਾਥੀਆਂ ਨੂੰ ਜਿਹੜੇ ਗੁਰਮਤਿ ਨਾਲ ਜੁੜੇ ਆ, ਗੁਰਸਿੱਖ ਲੋਕ ਆ, ਬਹੁਤ ਮੇਰੇ ਨਾਲ ਬਹੁਤ ਪਿਆਰ ਕਰਦੇ ਹੁਣ ਵੀ। ਹੁਣ ਸਮਝਾਉਂਦੇ, ਮੈਂ ਕਿਹਾ ਉਦੋਂ ਕਿਤੇ ਮਰ ਜਾਂਦੇ, ਉਦੋਂ ਸਮਝਾ ਦਿੰਦੇ, ਕਹਾਣੀ
ਮੈਨੂੰ
ਟਰੈਕ, ਗੱਡੀ ਟਰੈਕ ਤੇ ਰਹਿਣੀ ਸੀ ਹਨਾ। ਸੋ ਠੀਕ ਆ, ਮੈਂ ਕਹਿੰਦਾ ਬਸ ਜੋ ਮਾਲਕ ਨੂੰ ਮਨਜ਼ੂਰ ਆ।
ਮਾਲਕ ਨੂੰ ਮਨਜ਼ੂਰ।
ਹਾਂਜੀ, ਇੱਦਾਂ ਹੀ।